ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 26 ਮਾਰਚ ਹੈ। 26 ਮਾਰਚ 1931, 1930 ਦੇ ਵਿੱਚ ਆਜ਼ਾਦ ਭਾਰਤ ਦੇ ਝੰਡੇ ਬਾਰੇ ਝਗੜਾ ਚੱਲ ਰਿਹਾ ਸੀ। ਇਸ ਝੰਡੇ ਦੇ ਵਿੱਚ ਲਾਲ ਹਿੰਦੂ ਧਰਮ ਦਾ, ਹਰਾ ਮੁਸਲਮਾਨਾਂ ਦਾ ਅਤੇ ਚਿੱਟਾ ਬਾਕੀ ਸਾਰੀਆਂ ਕੌਮਾਂ ਦਾ ਰੰਗ ਸਨ। ਸਿੱਖ ਆਗੂਆਂ ਦੀ ਮੰਗ ਸੀ ਕਿ ਇਸ ਦੇ ਵਿੱਚ ਸਿੱਖਾਂ ਦਾ ਕੇਸਰੀ ਰੰਗ ਵੀ ਸ਼ਾਮਲ ਕੀਤਾ ਜਾਵੇ। ਝੰਡੇ ਦੇ ਵਿੱਚ ਸਿੱਖਾਂ ਦਾ ਰੰਗ ਪਾਉਣ ਦੀ ਮੰਗ 1930 ਦੇ ਵਿੱਚ ਸ਼ੁਰੂ ਨਹੀਂ ਸੀ ਹੋਈ। ਇਸ ਦੀ ਚਰਚਾ ਤਾਂ 1920-21 ਤੋਂ ਪਹਿਲਾਂ ਵੀ ਚੱਲ ਰਹੀ ਸੀ ਅਤੇ ਕਾਂਗਰਸ ਨੇ ਸਿੱਖਾਂ ਦੇ ਨਾਲ ਵਾਅਦੇ ਵੀ ਕੀਤੇ ਸਨ। ਇਸ ਬਾਰੇ ਅਖਬਾਰਾਂ ਦੇ ਵਿੱਚ ਇਹ ਚਰਚਾ ਚੱਲਦਾ ਰਹਿੰਦਾ ਸੀ। 1930 ਦੇ ਵਿੱਚ ਜਦੋਂ ਕਾਂਗਰਸ ਨੇ ਸਫੇਦ ਉੱਪਰ ਅਤੇ ਸਬਜ਼ ਹਰਾ ਰੰਗ ਹੇਠਾਂ ਰੱਖ ਕੇ ਝੰਡਾ ਬਣਾ ਲਿਆ ਤਾਂ ਸਿੱਖਾਂ ਨੇ ਇਸ ਦੀ ਜ਼ਬਰਦਸਤ ਮੁਖਾਲਫਤ ਕੀਤੀ। ਕਾਂਗਰਸ ਦੇ ਝੰਡੇ ਦੇ ਵਿੱਚ ਸਿੱਖਾਂ ਦਾ ਰੰਗ ਨਾ ਹੋਣ ਕਰਕੇ ਬਾਬਾ ਖੜਕ ਸਿੰਘ ਨੇ ਐਲਾਨ ਕੀਤਾ ਕਿ ਸਿੱਖ ਕਾਂਗਰਸ ਪਾਰਟੀ ਦੀ ਐਜੀਟੇਸ਼ਨ ਦੇ ਵਿੱਚ ਹਿੱਸਾ ਨਹੀਂ ਲੈਣਗੇ। ਮਾਸਟਰ ਤਾਰਾ ਸਿੰਘ ਨੇ ਵੀ ਇਸ ਨੁਕਤੇ ਤੇ ਉਸ ਦੀ ਹਮਾਇਤ ਕੀਤੀ, ਪਰ ਨਾਲ ਹੀ ਐਲਾਨ ਕੀਤਾ ਕਿ ਸਿੱਖ ਸਿਵਲ ਨਾਫਰਮਾਨੀ ਦੀ ਜਦੋਜਹਿਦ ਦੇ ਵਿੱਚ ਪਿੱਛੇ ਨਹੀਂ ਰਹਿਣਗੇ। ਉਸ ਨੇ ਕਿਹਾ ਕਿ ਗਾਂਧੀ ਨੇ ਵਾਅਦੇ ਦੇ ਬਾਵਜੂਦ ਸਿੱਖਾਂ ਦਾ ਰੰਗ ਆਪਣੇ ਝੰਡੇ ਦੇ ਵਿੱਚ ਸ਼ਾਮਲ ਨਹੀਂ ਕੀਤਾ। ਸਿੱਖ ਇਸ ਕਰਕੇ ਕੁੜੀਕੀ ਦੇ ਵਿੱਚ ਨੇ। ਜੇਕਰ ਸਿੱਖਾਂ ਨੇ ਇਸ ਲਹਿਰ ਦੇ ਵਿੱਚ ਹਿੱਸਾ ਨਾ ਪਾਇਆ ਅਤੇ ਗਾਂਧੀ ਦੀ ਜਦੋਜਹਿਦ ਕਾਮਯਾਬ ਹੋ ਗਈ ਤਾਂ ਸਿੱਖਾਂ ਨੂੰ ਇਸ ਦੇ ਵਿੱਚ ਕੋਈ ਥਾਂ ਨਹੀਂ ਮਿਲੇਗੀ ਅਤੇ ਜੇਕਰ ਇਹ ਜਦੋਜਹਿਦ ਫੇਲ ਹੋ ਗਈ ਤਾਂ ਉਹਨਾਂ ਉੱਤੇ ਜ਼ਿੰਮੇਵਾਰੀ ਆਵੇਗੀ। ਨਵੰਬਰ 1930 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਬਾਬਾ ਖੜਕ ਸਿੰਘ ਨੇ ਮਤਾ ਰੱਖਿਆ ਕਿ ਜੇਕਰ ਸਿੱਖਾਂ ਦਾ ਰੰਗ ਝੰਡੇ ਦੇ ਵਿੱਚ ਨਾ ਪਾਇਆ ਗਿਆ ਤਾਂ ਸਿੱਖ ਕਾਂਗਰਸ ਦਾ ਸਾਥ ਦੇਣ ਤੋਂ ਨਾ ਕਰ ਦੇਣ। ਬਾਬਾ ਖੜਕ ਸਿੰਘ ਦਾ ਮਤਾ 7 ਦੇ ਮੁਕਾਬਲੇ 9 ਵੋਟਾਂ ਦੇ ਨਾਲ ਰਹਿ ਗਿਆ। ਇਸ ਦੇ ਨਾਲ ਤੇਜਾ ਸਿੰਘ ਅਕਰਪੁਰੀ, ਵਰਿਆਮ ਸਿੰਘ ਅਤੇ ਭਾਗ ਸਿੰਘ ਵਕੀਲ ਨੇ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ। ਝੰਡੇ ਦੇ ਵਿੱਚ ਸਿੱਖਾਂ ਦੇ ਰੰਗ ਦਾ ਸਵਾਲ ਤੇ ਇੰਨਾ ਰੌਲਾ ਪੈ ਗਿਆ ਕਿ 25-26 ਮਾਰਚ 1931 ਦੇ ਦਿਨ ਕਰਾਚੀ ਕਾਂਗਰਸ ਦੇ ਵਿੱਚ ਝੰਡੇ ਦਾ ਮਸਲਾ ਹੱਲ ਕਰਨ ਵਾਸਤੇ ਇੱਕ 4 ਮੈਂਬਰੀ ਕਮੇਟੀ ਬਣਾਉਣੀ ਪਈ, ਜਿਸ ਦੇ ਵਿੱਚ ਮਾਸਟਰ ਤਾਰਾ ਸਿੰਘ ਨੂੰ ਵੀ ਮੈਂਬਰ ਲਿਆ ਗਿਆ। ਇਸ ਕਮੇਟੀ ਵੱਲੋਂ ਸਫੈਦ ਹਿੰਦੂ ਅਤੇ ਹੇਠਾਂ ਹਰੇ ਮੁਸਲਿਮ ਰੰਗ ਵਾਲੇ ਝੰਡੇ ਦੇ ਵਿੱਚ ਸਭ ਤੋਂ ਉੱਪਰ ਕੇਸਰੀ ਸਿੱਖ ਨੁਮਾਇੰਦਗੀ ਵਜੋਂ ਰੰਗ ਪਾ ਕੇ ਤਿਰੰਗਾ ਬਣਾ ਲਿਆ ਗਿਆ। ਜਦੋਂ ਕਾਂਗਰਸ ਦੇ ਝੰਡੇ ਦੇ ਵਿੱਚ ਕੇਸਰੀ ਰੰਗ ਸ਼ਾਮਲ ਕਰ ਦਿੱਤਾ ਤਾਂ ਬਾਬਾ ਖੜਕ ਸਿੰਘ ਦੀ ਤਸੱਲੀ ਫੇਰ ਵੀ ਨਾ ਹੋਈ। ਉਹਨਾਂ ਕੇਸਰੀ ਰੰਗ ਤੇ ਵੀ ਇਤਰਾਜ਼ ਕਰ ਦਿੱਤਾ। ਉਹਨਾਂ ਆਖਿਆ ਕਿ ਸਿੱਖਾਂ ਦਾ ਰੰਗ ਪੀਲਾ ਹੈ। ਇੱਕ ਵਾਰ ਉਹਨਾਂ ਕਾਲਾ ਰੰਗ ਸ਼ਾਮਲ ਕਰਨ ਦੀ ਮੰਗ ਵੀ ਕੀਤੀ। ਉਂਝ ਗੁਰੂ ਸਾਹਿਬ ਵੇਲੇ ਸਿੱਖਾਂ ਦੇ ਨਿਸ਼ਾਨ ਸਾਹਿਬ ਦਾ ਰੰਗ ਨੀਲਾ ਸੀ ਅਤੇ ਰਣਜੀਤ ਸਿੰਘ ਕਾਲ ਦੇ ਵਿੱਚ ਇਹ ਰੰਗ ਕੇਸਰੀ ਬਣ ਗਿਆ ਸੀ। ਖੈਰ, ਬਾਬਾ ਖੜਕ ਸਿੰਘ ਨੇ ਕਈ ਸਾਲ ਤੱਕ ਕਾਂਗਰਸ ਦੇ ਝੰਡੇ ਦੇ ਰੰਗਾਂ ਦਾ ਰੇੜਕਾ ਪਾਈ ਰੱਖਿਆ। 26 ਮਾਰਚ 1986 ਦੇ ਦਿਨ ਪੰਜਾਬ ਪੁਲਿਸ ਨੇ ਪ੍ਰਗਟ ਸਿੰਘ ਅਤੇ ਕੁਲਵਿੰਦਰ ਸਿੰਘ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 26 ਮਾਰਚ 1991 ਦੇ ਦਿਨ ਪੰਜਾਬ ਪੁਲਿਸ ਨੇ ਵਸਣ ਸਿੰਘ ਸਾਰਲੀ ਅਤੇ ਸੁਖਦੇਵ ਸਿੰਘ ਲਾਲੀ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 26 ਮਾਰਚ 2014 ਦੇ ਦਿਨ ਇੱਕ ਅਦਾਲਤ ਨੇ badal ਸਰਕਾਰ ਵੱਲੋਂ 19 ਮਾਰਚ 2010 ਦੇ ਦਿਨ ਗ੍ਰਿਫਤਾਰ ਕੀਤੇ ਗਏ ਸਿੱਖਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ। ਇਹਨਾਂ ਨੂੰ ਜ਼ੀਰਕਪੁਰ ਥਾਣਾ ਦੇ ਮੁਖੀ ਯੋਗੀ ਰਾਜ ਨੇ 18 ਮਾਰਚ 2010 ਦੀ ਰਾਤ ਨੂੰ ਗੁਰਦੁਆਰਾ ਨਾਭਾ ਸਾਹਿਬ ਦੇ ਕੋਲੋਂ ਗ੍ਰਿਫਤਾਰ ਕੀਤਾ ਸੀ। ਇਹਨਾਂ ਤੇ ਧਾਰਾ 17, 18, 20 ਅਨਲਾਫੁਲ ਐਕਟੀਵਿਟੀਜ਼ ਐਕਟ 345, ਐਕਸਪਲੋਸਿਵ ਐਕਟ 25, 54, 59, ਅਸਲਾ ਐਕਟ ਦੇ ਹੇਠ ਕੇਸ ਪਾਏ ਗਏ ਸਨ। ਇਹ ਸਨ ਹਰਮਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ, ਦੋਵੇਂ ਸ਼ਿੰਗਾਰ ਬੰਬ ਕੇਸ, ਬਲਬੀਰ ਸਿੰਘ ਪੂਤਨਾ, ਲਿੱਲੀ ਸ਼ਰਮਾ ਸੌਦਾ ਸਾਧ ਕਤਲ ਕੇਸ, ਪਿਆਰਾ ਸਿੰਘ ਪੁਰਸ਼ੋਤਮ ਸਿੰਘ, ਨਿਰਮਲ ਸਿੰਘ ਭੋਮਾ, ਤਰਵਿੰਦਰ ਸਿੰਘ ਦਿੱਲੀ, ਦਲਜੀਤ ਕੁਮਾਰ ਦੀਪਕ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।